ਤੇ ਵਧਾਈਆਂ ਬਹੁਤ ਬਹੁਤ।
ਡੈਡੀ ਨੂੰ ਫੋਟੋ ਖਿਚਵਾਈ ਮੇਰੀ ਆਪਣੀ ਅੰਮ੍ਰਿਤ।
ਅੱਜ ਆਏ ਨੇ ਮੰਮੀ ਤੇ ਡੈਡੀ ਅੰਮ੍ਰਿਤ ਛਕ ਕੇ ਆਨੰਦਪੁਰ ਸਾਹਿਬ ਤੋਂ। ਵਧਾਈਆਂ ਮਾਤੇ, ਵਧਾਈਆਂ ਜੀ। ਵਾਹਿਗੁਰੂ ਮਿਹਰ ਕਰੇ।
ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਦੇ ਮਾਪਿਆਂ ਨੇ ਅੰਮ੍ਰਿਤ ਛਕਿਆ, ਜਿਸ ਤੋਂ ਮਗਰੋਂ ਜਦੋਂ ਉਹ ਘਰ ਪਹੁੰਚੇ ਤਾਂ ਨਵਦੀਪ ਜਲਬੇੜਾ ਨੇ ਉਹਨਾਂ ਨੂੰ ਵਧਾਈ ਦੇ ਕੇ ਸਵਾਗਤ ਕੀਤਾ। ਇਸ ਦੀ ਖੂਬਸੂਰਤ ਵੀਡੀਓ ਨਵਦੀਪ ਜਲਬੇੜਾ ਨੇ ਆਪਣੀ ਫੇਸਬੁੱਕ ਅਕਾਊਂਟ ਤੇ ਸਾਂਝੀ ਕੀਤੀ ਤੇ ਲਿਖਿਆ, ਵਾਹਿਗੁਰੂ ਮਿਹਰ ਕੀਤੀ ਮੇਰੇ ਮਾਪਿਆਂ ਤੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਜ ਅੰਮ੍ਰਿਤ ਛਕ ਕੇ।
ਤੇ ਵਧਾਈਆਂ ਬਹੁਤ ਬਹੁਤ।
ਡੈਡੀ ਨੂੰ ਫੋਟੋ ਖਿਚਵਾਈ ਮੇਰੀ ਆਪਣੀ ਅੰਮ੍ਰਿਤ।
ਅੱਜ ਆਏ ਨੇ ਮੰਮੀ ਤੇ ਡੈਡੀ ਅੰਮ੍ਰਿਤ ਛਕ ਕੇ ਆਨੰਦਪੁਰ ਸਾਹਿਬ ਤੋਂ। ਵਧਾਈਆਂ ਮਾਤੇ, ਵਧਾਈਆਂ ਜੀ। ਵਾਹਿਗੁਰੂ ਮਿਹਰ ਕਰੇ। ਤੇ ਵਧਾਈਆਂ ਬਹੁਤ ਬਹੁਤ।
ਡੈਡੀ ਨੂੰ ਫੋਟੋ ਖਿਚਵਾਈ ਮੇਰੀ ਆਪਣੀ ਅੰਮ੍ਰਿਤ।
ਅੱਜ ਆਏ ਨੇ ਮੰਮੀ ਤੇ ਡੈਡੀ ਅੰਮ੍ਰਿਤ ਛਕ ਕੇ ਆਨੰਦਪੁਰ ਸਾਹਿਬ ਤੋਂ। ਵਧਾਈਆਂ ਮਾਤੇ, ਵਧਾਈਆਂ ਜੀ। ਵਾਹਿਗੁਰੂ ਮਿਹਰ ਕਰੇ।
ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਦੇ ਮਾਪਿਆਂ ਨੇ ਅੰਮ੍ਰਿਤ ਛਕਿਆ, ਜਿਸ ਤੋਂ ਮਗਰੋਂ ਜਦੋਂ ਉਹ ਘਰ ਪਹੁੰਚੇ ਤਾਂ ਨਵਦੀਪ ਜਲਬੇੜਾ ਨੇ ਉਹਨਾਂ ਨੂੰ ਵਧਾਈ ਦੇ ਕੇ ਸਵਾਗਤ ਕੀਤਾ। ਇਸ ਦੀ ਖੂਬਸੂਰਤ ਵੀਡੀਓ ਨਵਦੀਪ ਜਲਬੇੜਾ ਨੇ ਆਪਣੀ ਫੇਸਬੁੱਕ ਅਕਾਊਂਟ ਤੇ ਸਾਂਝੀ ਕੀਤੀ ਤੇ ਲਿਖਿਆ, ਵਾਹਿਗੁਰੂ ਮਿਹਰ ਕੀਤੀ ਮੇਰੇ ਮਾਪਿਆਂ ਤੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਜ ਅੰਮ੍ਰਿਤ ਛਕ ਕੇ।
ਤੇ ਵਧਾਈਆਂ ਬਹੁਤ ਬਹੁਤ।
ਡੈਡੀ ਨੂੰ ਫੋਟੋ ਖਿਚਵਾਈ ਮੇਰੀ ਆਪਣੀ ਅੰਮ੍ਰਿਤ।
ਅੱਜ ਆਏ ਨੇ ਮੰਮੀ ਤੇ ਡੈਡੀ ਅੰਮ੍ਰਿਤ ਛਕ ਕੇ ਆਨੰਦਪੁਰ ਸਾਹਿਬ ਤੋਂ। ਵਧਾਈਆਂ ਮਾਤੇ, ਵਧਾਈਆਂ ਜੀ। ਵਾਹਿਗੁਰੂ ਮਿਹਰ ਕਰੇ। ਤੇ ਵਧਾਈਆਂ ਬਹੁਤ ਬਹੁਤ।
ਡੈਡੀ ਨੂੰ ਫੋਟੋ ਖਿਚਵਾਈ ਮੇਰੀ ਆਪਣੀ ਅੰਮ੍ਰਿਤ।
ਅੱਜ ਆਏ ਨੇ ਮੰਮੀ ਤੇ ਡੈਡੀ ਅੰਮ੍ਰਿਤ ਛਕ ਕੇ ਆਨੰਦਪੁਰ ਸਾਹਿਬ ਤੋਂ। ਵਧਾਈਆਂ ਮਾਤੇ, ਵਧਾਈਆਂ ਜੀ। ਵਾਹਿਗੁਰੂ ਮਿਹਰ ਕਰੇ।
ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਦੇ ਮਾਪਿਆਂ ਨੇ ਅੰਮ੍ਰਿਤ ਛਕਿਆ, ਜਿਸ ਤੋਂ ਮਗਰੋਂ ਜਦੋਂ ਉਹ ਘਰ ਪਹੁੰਚੇ ਤਾਂ ਨਵਦੀਪ ਜਲਬੇੜਾ ਨੇ ਉਹਨਾਂ ਨੂੰ ਵਧਾਈ ਦੇ ਕੇ ਸਵਾਗਤ ਕੀਤਾ। ਇਸ ਦੀ ਖੂਬਸੂਰਤ ਵੀਡੀਓ ਨਵਦੀਪ ਜਲਬੇੜਾ ਨੇ ਆਪਣੀ ਫੇਸਬੁੱਕ ਅਕਾਊਂਟ ਤੇ ਸਾਂਝੀ ਕੀਤੀ ਤੇ ਲਿਖਿਆ, ਵਾਹਿਗੁਰੂ ਮਿਹਰ ਕੀਤੀ ਮੇਰੇ ਮਾਪਿਆਂ ਤੇ, ਸ਼੍ਰੀ ਅਨੰਦਪੁਰ ਸਾਹਿਬ ਤੋਂ ਅੱਜ ਅੰਮ੍ਰਿਤ ਛਕ ਕੇ।
ਤੇ ਵਧਾਈਆਂ ਬਹੁਤ ਬਹੁਤ।
ਡੈਡੀ ਨੂੰ ਫੋਟੋ ਖਿਚਵਾਈ ਮੇਰੀ ਆਪਣੀ ਅੰਮ੍ਰਿਤ।
ਅੱਜ ਆਏ ਨੇ ਮੰਮੀ ਤੇ ਡੈਡੀ ਅੰਮ੍ਰਿਤ ਛਕ ਕੇ ਆਨੰਦਪੁਰ ਸਾਹਿਬ ਤੋਂ। ਵਧਾਈਆਂ ਮਾਤੇ, ਵਧਾਈਆਂ ਜੀ। ਵਾਹਿਗੁਰੂ ਮਿਹਰ ਕਰੇ।